ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦਾ ਫਾਰਮ ਆ ਬਾਈ, ਤੇ ਚੰਗਾ ਬਾਈ ਕੋਲੇ ਜਿਹੜਾ ਬਰੀਡ ਬਹੁਤ ਚੰਗੀ ਆ, ਬੱਚੀਆਂ ਬੱਚੀਆਂ ਆਪਦੇ ਹੀ ਪਾਲੇ ਆ, ਆਪਦੇ ਘਰ ਦੀ ਬਾਈ ਇਹ ਵੈੜ ਆ। ਤੇ ਫਾਰਮ ਦੇ ਵਿੱਚ ਇੱਕ ਵਾਰੀ ਕੈਮਰਾ ਜ਼ਰੂਰ ਮਰਵਾਵਾਂਗੇ ਜੀ। ਦੇਖ ਸਕਦੇ ਤਕਰੀਬਨ ਬਾਈ ਕੋਲੇ ਹੈਗੀਆਂ ਪੈਂਤੀ ਤੋਂ ਚਾਲੀ ਗਾਈਆਂ ਰੱਖੀਆਂ ਹੋਈਆਂ, ਚੰਗਾ ਫਾਰਮ ਆ ਬਾਈ ਤੇ ਜਾਤ ਬਰੀਡ ਤੇ ਬਾਈ ਫੁੱਲ ਕੰਮ ਕਰਦਾ। ਦੇਖ ਸਕਦੇ ਹੋ ਇਸ ਫਾਰਮ ਦੇ ਵਿੱਚੋਂ ਬਾਈ ਆਪਾਂ ਇੱਕ ਵੈੜ ਬਾਈ ਨੇ ਸੇਲ ਲਈ ਕੱਢੀ ਹੈ, ਉਹਦੀ ਡਿਟੇਲ ਜਾਣਾਂਗੇ ਬਾਈ ਤੋਂ। ਦੇਖ ਸਕਦੇ ਬਾਈ ਫਾਰਮ ਬਹੁਤ ਚੰਗਾ ਬਾਈ ਕੋਲੇ, ਬਰੀਡ ਜਾਤ ਬਹੁਤ ਚੰਗੀ ਹੈਗੀ, ਉਹਨਾਂ ਵਿੱਚੋਂ ਹੀ ਬਾਈ ਇਹ ਇੱਕ ਵੈੜ ਹੈਗੀ, ਦਿਖਾਉਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ ਅਹ ਵੀਰੇ ਆਪਣੇ ਫਾਰਮ ਦੀ ਵੈੜ ਹੈ?
ਵਧੀਆ ਵਧੀਆ, ਤੁਸੀਂ ਦੱਸੋ? ਹਾਂਜੀ ਹਾਂਜੀ ਬਾਈ ਜੀ, ਆਪਣੇ ਫਾਰਮ ਦੀ ਵੈੜ ਹੈਗੀ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ ਦਿਓ ਬਾਈ।
ਹਾਂਜੀ, ਨਾਮ ਗੁਰਸੇਵਕ ਸਿੰਘ ਜੀ, ਪਿੰਡ ਭੋਡੀਪੁਰਾ, ਨੇੜੇ ਭਗਤਾ ਭਾਈ ਕਾ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਜੀ, ਤਹਿਸੀਲ ਫੂਲ,
ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ? ਤਹਿਸੀਲ ਬਾਈ? ਠੀਕ ਹੈ ਬਾਈ, ਨੇੜੇ ਭਗਤਾ ਭਾਈ ਕਾ ਤੇ ਜਲਾਲ ਵੀ ਨੇੜੇ ਰਹਿ ਜਾਂਦਾ।
ਭਗਤਾ ਭਾਈ ਕਾ। ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ।
ਬਾਹਠ ਤਿੰਨ ਇਕਾਨਵੇਂ ਪੈਂਤੀ ਚਾਰ ਤਰੇਹਠ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਕਿੰਨੀਆਂ ਕੁ ਗਾਵਾਂ ਨੇ ਆਪਣੇ ਫਾਰਮ 'ਚ?
ਆਪਣੇ ਕੋਲੇ ਜੀ ਚਾਲੀ ਤੋਂ ਪੰਜਾਹ ਗਾਵਾਂ ਨੇ।
ਚਾਲੀ ਤੋਂ ਪੰਜਾਹ ਗਾਵਾਂ ਹੈਗੀਆਂ ਹਨਾ ਬਾਈ, ਤੇ ਨਾਲ ਵੱਛੀਆਂ ਵੀ ਹਨਾ?
ਹਾਂਜੀ ਹਾਂਜੀ ਹਾਂਜੀ, ਆਪਣੇ ਘਰੇ ਤੇਰੇ ਤਿਆਰ ਕੀਤੀ ਬਰੀਡ ਹੋਈ ਸਾਰੀ।
ਠੀਕ ਆ, ਇਹ ਵੈੜ ਵੀ ਘਰ ਦੀ ਵੀ ਹੈ ਨਾ?
ਹਾਂਜੀ ਹਾਂਜੀ ਬਿਲਕੁਲ।
ਤੇ ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਫਸਟ ਸੂਏ।
ਫਸਟ, ਠੀਕ ਆ।
ਹਾਂਜੀ,
ਤੇ ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਬਈ ਪੰਦਰਾਂ ਤੋਂ ਅਠਾਰਾਂ ਦਿਨ ਪਏ ਆ ਹਜੇ।
ਪੰਦਰਾਂ ਤੋਂ ਬਈ ਹਜੇ ਅਠਾਰਾਂ ਦਿਨ ਕਰਮ ਵਾਲੀ ਲੈਂਦੀ ਆ। ਆਰਡਰ ਦੇਖੋ ਬਈ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਢਿੱਲਾਂ ਚੈੱਕ ਕਰ, ਆ ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਬਾਈ ਕੀ ਰਿਕਾਰਡ ਇਹਦੀ ਮਾਂ ਦਾ?
ਇਹ ਰਿਕਾਰਡ ਬਾਈ ਇਹਦੀ ਮਾਂ ਦਾ ਆਪਣਾ ਸੰਤਾਲੀ ਲੀਟਰ ਦੁੱਧ ਚੋਇਆ ਗਾ ਆਪ।
ਠੀਕ ਆ, ਸੰਤਾਲੀ ਲੀਟਰ ਦੀ ਮਾਂ ਦਾ ਰਿਕਾਰਡ ਆ।
ਹਾਂਜੀ,
ਥਣ ਦੇਖੋ ਬਾਈ, ਬਹੁਤ ਚੰਗਾ ਥਣ, ਇਹ ਨਾਰਮਲ ਥਣ ਆ, ਹਜੇ ਕੋਈ ਪਸਮਾ ਨਹੀਂ ਪਾਇਆ ਇਹਨੇ, ਮੁੱਠੀ ਵਾਲਾ ਥਣ ਬਈ ਇਹਨੇ ਹਨਾ ਤਿਆਰ ਕਰ ਲੈਣਾ ਗਾ।
ਹਾਂਜੀ ਹਾਂਜੀ।
ਫੇਸ ਬੜਾ ਚੰਗਾ, ਦੰਦਾਂ 'ਚ ਕਿਵੇਂ ਆ ਬਈ?
ਦੰਦਾਂ ਚ ਦੋਂਦੀ ਹੈ ਜੀ, ਦੋ ਦੰਦ ਆ।
ਦੋਂਦੀ ਆ। ਠੀਕ ਆ, ਵੱਡਾ ਕੱਦ ਕਾਠ ਬਈ, ਬਰਾਬਰ ਖੜਿਓ।
ਹਾਂਜੀ,
ਕਿੰਨਾ ਕੱਦ ਆ ਬਈ ਆਪਣਾ?
ਕੱਦ ਮੇਰਾ ਜੀ ਸਾਢੇ ਪੰਜ, ਪੰਜ ਅੱਠ ਦੇ ਮੁਤਾਬਕ ਹੋਊਗਾ।
ਠੀਕ ਆ, ਪੰਜ ਅੱਠ ਬਾਈ ਦਾ ਕੱਦ ਲੈ, ਐਸਟੀਮੇਟ ਲਾ ਲਿਓ, ਪੂਰਾ ਫੁੱਲ ਵੱਡੇ ਕੱਦ ਕਾਠ ਦੀ ਆ। ਪਿੱਠ ਪੁੜਾ ਬਹੁਤ ਚੰਗਾ, ਰੰਗ ਰੂਪ ਬਹੁਤ ਚੰਗਾ, ਥਣ ਹਵਾਨਾ ਚੰਗਾ, ਫੇਸ ਬਿਊਟੀ ਚੰਗੀ ਆ। ਬਾਕੀ ਦੰਦਾਂ 'ਚ ਬੈਠਾ। ਤੋਰ ਦੇ ਬਾਈ ਮਾੜੀ ਜਿਹੀ ਇੱਧਰ ਨੂੰ, ਖੁੱਲੇ ਜਿਹੇ ਥਾਂ।
ਠੀਕ ਹੈ ਜੀ।
ਵੱਡਾ ਕੱਦ ਕਾਠ, ਜਿਹੜਾ ਮਾਂ ਦਾ ਮਿਲਕ ਰਿਕਾਰਡ ਆ ਬਾਈ ਨੇ ਉਹ ਵੀ ਬਹੁਤ ਚੰਗਾ ਦੱਸਿਆ। ਬਾਈ ਦੇ ਫਾਰਮ ਦੀ ਵੈੜ ਆ ਤੇ ਫੇਸ ਬਿਊਟੀ ਦੇਖੋ ਬਾਈ, ਬੋਦੀ ਬਾਦੀ ਬਹੁਤ ਚੰਗੀ ਆ। ਪਹਿਲਾ ਸੂਆ ਇਹ ਕਰਮ ਵਾਲੀ ਸੂੰਦੀ ਆ। ਬਾਕੀ ਤੋਰਾ ਤਾਰਾ ਵੈੜ ਦਾ ਚੈੱਕ ਕਰ ਲਓ, ਹਜੇ ਬਾਈ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਜਿਹੜੀ ਆਰਡਰ ਦੀ ਕੁਆਲਿਟੀ ਨੇ ਕਮਾਲ ਦੀ ਤਿਆਰ ਕਰਨੀ ਆ। ਤੋਰਾ ਤਾਰਾ ਚੈੱਕ ਕਰੋ ਵੈੜ ਦਾ, ਕਮਾਲ ਦਾ ਬਾਈ, ਦੁੱਧ ਵਾਕਈ ਚੰਗਾ ਪਾ ਦੂਗੀ। ਮੁੱਲ ਬਾਈ ਇਹਦਾ?
ਮੁੱਲ ਬਾਈ ਆਪਾਂ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋ?
ਹਾਂਜੀ ਹਾਂਜੀ, ਜਾਇਜ਼ ਮੁੱਲ ਹੋਊਗਾ।
ਠੀਕ ਹੈ। ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ ਤੇ ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਫੇਸ ਚੰਗਾ, ਕੁਆਲਿਟੀ ਚੰਗੀ ਆ, ਬਰੀਡ ਬਹੁਤ ਚੰਗੀ ਆ। ਆ ਚੰਗੇ ਸੀਮਨ ਤੋਂ ਹੀ ਗੱਭਣ ਹੋਊ ਹਨਾ ਵੀਰੇ?
ਹਾਂਜੀ ਹਾਂਜੀ ਬਾਈ, ਸਿਕਸਰ ਸੀਮਨ ਲੱਗਿਆ ਹੋਇਆ ਰਮਾਂਡਾ ਦਾ।
ਓਕੇ, ਰਮਾਡਾ ਦਾ ਸੈਕਸਡ ਸੀਮਨ ਤੋਂ ਬਾਈ ਇਹ ਗੱਭਣ ਹੈਗੀ, ਚੰਗੀ ਆ ਯਾਦ ਬਰੀਡ ਤੇ ਮੁੱਲ ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਆਪਾਂ ਜਾਇਜ਼ ਰੱਖਾਂਗੇ ਤੇ ਮੁੱਲ ਹੋਊਗਾ ਬਾਈ ਫੋਨ ਤੇ। ਚੰਗੀ ਆ, ਸੁਨੱਖੀ ਆ, ਫਾਰਮ ਦੀ ਵੈੜ। ਤੇ ਜੇ ਕੋਈ ਵੀਰ ਬਰੀਡ ਤੇ ਕੰਮ ਕਰਨਾ ਚਾਹੁੰਦਾ ਜਾਂ ਆਪਣੇ ਫਾਰਮ 'ਚ ਹਨਾ ਚੰਗੀ ਨਸਲ ਪੈਦਾ ਕਰਨਾ ਚਾਹੁੰਦਾ ਤਾਂ ਉਹ ਇਹਨੂੰ ਪਰਚੇਜ ਕਰ ਸਕਦਾ ਬਈ। ਚੰਗੀ ਆ ਤੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ ਤੇ ਧੰਨਵਾਦ।